ਤੇ ਬਾਲਾ ਬਾਲਾ ਡਿੱਗਿਆ ਪਿਆ।
ਹਾਂਜੀ, ਹਾਂਜੀ, ਹਾਂਜੀ।
ਹੋਇਆ ਹੈ, ਉਹ ਦੇਖ ਰਹੇ ਨੇ। ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਸਰਦਾਰ ਜਸਬੀਰ ਸਿੰਘ ਗੜੀ, ਉਚੇਚੇ ਤੌਰ ਤੇ ਅੱਜ ਜਿਨ੍ਹਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਪਾਣੀ ਨੇ ਮਾਰ ਮਾਰੀ ਹੈ, ਉਹਨਾਂ ਗਰੀਬ ਲੋਕਾਂ ਦੀ, ਉਹਨਾਂ ਮਜ਼ਦੂਰ ਲੋਕਾਂ ਦੀ ਸਾਰ ਲੈਣ ਲਈ ਆਏ ਨੇ। ਤੁਸੀਂ ਦੇਖ ਰਹੇ ਹੋ, ਕੱਲੇ ਕੱਲੇ ਪਰਿਵਾਰ ਦੇ ਨਾਲ ਮਿਲ ਕੇ ਉਹਨਾਂ ਦਾ ਦੁੱਖ ਸਾਂਝਾ ਜਿਹੜਾ ਕਰ ਰਹੇ ਨੇ। ਗੜੀ ਸਾਹਿਬ, ਸ਼ਾਇਦ ਤੁਸੀਂ ਅਜਿਹੇ ਪਹਿਲੇ ਐਸਸੀ ਕਮਿਸ਼ਨ ਦੇ ਚੇਅਰਮੈਨ ਦੇਖੇ ਹੋਣਗੇ ਜਿਹੜੇ ਖੁਦ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਸਾਰ ਲੈ ਰਹੇ ਨੇ, ਉਹਨਾਂ ਦੇ ਦੁੱਖ ਦੇ ਵਿੱਚ ਸਾਂਝੀ ਹੋਏ ਨੇ। ਔਰ ਗੜੀ ਸਾਹਿਬ ਨੇ ਗੱਲ ਵੀ ਆਖੀ ਹੈ ਕਿ ਉਹ ਇਹਨਾਂ ਦੇ ਆਵਾਜ਼ ਜਿਹੜੀ ਹੈ ਉਹ ਪੰਜਾਬ ਸਰਕਾਰ ਤੱਕ ਪਹੁੰਚਾਉਣਗੇ, ਇਹਨਾਂ ਦੇ ਬਣਦੀ ਜਿਹੜੀ ਹੈ ਉਹ ਮੁਆਵਜ਼ਾ ਜ਼ਰੂਰ ਦਿਵਾਉਣਗੇ।
ਇਹ ਹੁਣ ਪਿਆ, ਇਹ ਤਾਂ ਮੀਂਹ ਤੋਂ ਬਾਅਦ ਹੋਇਆ। ਮਾਰੋ ਮਾਲਕ ਨੂੰ ਆਵਾਜ਼ ਮਾਰੋ।
ਹਰ ਇੱਕ ਪਿੰਡ ਪਿੰਡ ਇਹੀ ਹਾਲ ਆ ਜੀ। ਮੈਂ ਇੱਥੇ ਪਿੰਡ ਗਿਆ ਹਾਂ ਤੇ ਉੱਥੇ
ਇਹ ਤੁਹਾਡੇ ਘਰ ਦੇ ਹਾਲਾਤ ਜਿਹੜੇ ਆ, ਹੜ੍ਹ ਦੇ ਪਾਣੀ ਆਉਣ ਦੇ ਕਾਰਨ ਹੋਏ ਨੇ?
ਹਾਂਜੀ, ਹਾਂਜੀ, ਹੜ੍ਹ ਦੇ ਪਾਣੀ ਆਉਣ ਕਾਰਨ ਹੋਏ ਸਾਰੇ। ਆਪਾਂ ਕਿਸੇ ਦੇ ਘਰ ਰਹਿੰਦੇ, ਸਾਡਾ ਤਾਂ ਸਾਰਾ ਡਿੱਗ ਗਿਆ ਏ।
ਅੱਜ ਤੁਹਾਡੇ ਕੋਲ ਐਸਸੀ ਕਮਿਸ਼ਨ ਦੇ ਚੇਅਰਮੈਨ ਪਹੁੰਚੇ ਨੇ ਸਰਦਾਰ ਜਸਬੀਰ ਸਿੰਘ ਗੜੀ ਜੀ, ਤੁਹਾਡਾ ਦੁੱਖ ਸੁੱਖ, ਤੁਹਾਡਾ ਹਾਲ ਪੁੱਛਣ ਲਈ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੜਾ ਧੰਨਵਾਦ ਕਰਨੇ ਇਹਨਾਂ ਦਾ ਵੀ ਬਹੁਤ ਸਾਡੇ ਭੈਣ ਭਰਾ ਸਾਰੇ ਆਏ ਨੇ ਤੇ ਲੋਕ ਰਾਸ਼ਨ ਰੂਸਨ ਵੀ ਸਾਨੂੰ ਪਹੁੰਚਾਉਂਦੇ ਰਹੇ ਨੇ। ਹਾਂਜੀ।
ਗੜੀ ਸਾਹਿਬ, ਅਕਸਰ ਹੀ ਇੱਕ ਗੱਲ ਬੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਗਰੀਬ ਮਜ਼ਦੂਰ ਲੋਕਾਂ ਦਾ ਕੀ ਨੁਕਸਾਨ ਹੋਇਆ ਹੈ, ਪਰ ਜਦ ਨੁਕਸਾਨ ਦੇਖੀਏ ਤਾਂ ਅੱਖਾਂ ਦੇ ਵਿੱਚੋਂ ਹੰਝੂ ਆਪਣੇ ਆਪ ਗਿਰਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਸਾਈਡ ਤੋਂ।
ਪਾਣੀ
ਦੇਖੋ, ਆਹ ਨੁਕਸਾਨ ਹੈ, ਆਹ ਦੇਖੋ।
ਹਾਂਜੀ, ਇਹ ਲੂਣ ਲੂਣ ਡੇ।
ਆਹ ਜਿਹੜਾ ਇਹ ਦਾਦੀ ਦੇ, ਨਾਨੀ ਦੇ, ਮਾਂ ਦੇ ਵਿਆਹ ਦੀਆਂ ਰਜਾਈਆਂ, ਤਲਾਈਆਂ, ਆਹ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਨੇ ਜਿਹੜੀਆਂ
ਹਾਂਜੀ, ਕਾਪੀਆਂ ਵੀ ਲੂਸ ਗਈਆਂ ਨੇ।
ਪਿੰਡ ਵਾਲਿਆਂ ਨੇ ਮੈਨੂੰ ਦੱਸਿਆ ਕਿ 4 ਦਿਨ ਬਾਅਦ ਅੱਜ ਵੀ, ਕੱਲ੍ਹ ਬਿਜਲੀ ਆਈ ਆ ਪਿੰਡ 'ਚ।
ਜਦੋਂ ਫਲੱਡ ਆਇਆ 29 ਤਰੀਕ ਨੂੰ, ਰਾਤ ਨੂੰ ਬੱਤੀ ਬੰਦ ਹੋਈ, ਕੱਲ੍ਹ ਆਈ।
ਕੱਲ੍ਹ ਆਈ ਆ।
ਹਾਂਜੀ, ਹਾਂਜੀ।
ਅੱਜ ਤਰੀਕ ਕਿੰਨੀ ਹੋ ਗਈ?
ਅੱਜ ਸਰ ਹੋ ਗਈ ਹੈ।
ਹਫ਼ਤੇ ਬਾਅਦ ਆਈ ਆ।
ਹਾਂਜੀ, ਬਿਲਕੁਲ, ਬਿਲਕੁਲ।
ਔਰ ਇਹ ਸਿਰਹਾਣੇ, ਤਲਾਈਆਂ, ਹਰ ਚੀਜ਼, ਕੱਪੜਾ ਲੱਤਾ ਭਿੱਜ ਗਿਆ ਸਾਰਾ ਹੀ। ਜਿਹੜੇ ਪਿੰਡਾਂ ਦੇ ਪਿੰਡ ਜਿਹੜੇ ਆ, ਉਹ ਅੱਗ ਲਾ ਕੇ ਫੂਕ ਰਹੇ ਆ। ਸੁਕਾਣਾ ਹੀ ਕਿੰਨੇ ਕੁ ਸੁਕਾ ਲਓਗੇ? ਆਹ ਤੁਸੀਂ ਦੇਖਿਓ ਇੱਥੇ ਆਹ ਤਲਾਈਆਂ, ਰਜਾਈਆਂ ਖੋਲ੍ਹ ਕੇ ਮੰਜਿਆਂ ਤੇ
ਇੱਕ ਭਾਜੀ ਫਿਰ
ਆਹ ਪਾਈਆਂ ਆ। ਆਹ ਸਾਰੀਆਂ ਤਲਾਈਆਂ, ਆਹ ਦੇਖੋ ਕੰਧਾਂ ਤੇ ਸੁੱਕੀਆਂ ਪਾਈਆਂ ਆ। ਇਹ ਹਰ ਘਰ ਦੇ ਹਾਲਾਤ ਹੈ। ਜਿਸ ਪਿੰਡ 'ਚ ਮੈਂ ਘੁੰਮ ਰਿਹਾ, ਗੱਦੇ ਸਾਰੇ ਭਿੱਜੇ ਪਏ ਆ, ਭਾਂਡੇ ਸਾਰੇ ਹੀ, ਆਹ ਕੰਧਾਂ ਤਿੜਕ ਗਈਆਂ, ਆਪਾਂ ਦੇਖੀਆਂ ਜੀ ਕੋਠਿਆਂ ਦੀਆਂ। ਮਤਲਬ ਗਰੀਬ ਸਮਾਜ ਜਿਹੜਾ ਪੰਜਾਬ ਦਾ ਮਜ਼ਦੂਰ ਵਰਗ ਹੈ, ਉਹਨਾਂ ਦੇ ਦੁੱਖ ਦਰਦ ਜਿਹੜੇ ਆ, ਕਿਉਂਕਿ ਹੜ੍ਹ ਆਇਆ, 5, 7, 10 ਦਿਨ ਰਿਹਾ, ਹੜ੍ਹ ਆਇਆ, ਹੜ੍ਹ ਆ ਕੇ ਨਿਕਲ ਗਿਆ। ਲੇਕਿਨ ਹੜ੍ਹ ਦੇ ਜਾਣ ਤੋਂ ਬਾਅਦ ਦੇ ਜਿਹੜੇ ਹਾਲਾਤ ਹੈ ਲੋਕਾਂ ਦੇ, ਮੈਨੂੰ ਇਹ ਦੁੱਖ ਦੇਖ ਕੇ ਇੱਦਾਂ ਲੱਗਦਾ ਕਿ ਇਹਦੇ ਲਈ ਸਾਨੂੰ ਜ਼ਰੂਰ ਪ੍ਰਸ਼ਾਸਨ ਨੂੰ ਉਪਰਾਲੇ ਕਰਨੇ ਪੈਣਗੇ। ਔਰ ਮੈਂ ਤਹਿਸੀਲਦਾਰ ਸਾਹਿਬ ਸਾਡੇ ਨਾਲ ਹੈ, ਡੀਪੀਆਰਓ, ਸਾਰੇ ਮਹਿਕਮਾ ਨਾਲ ਚੱਲ ਰਿਹਾ। ਔਰ ਜੋ ਤਹਿਸੀਲਦਾਰ ਸਾਹਿਬ ਨੇ, ਹਲੇ ਸਰਕਾਰ ਦੀਆਂ ਕੋਈ ਹਦਾਇਤਾਂ ਵੀ ਆਈਆਂ ਨਹੀਂ, ਮੈਂ ਤਹਿਸੀਲਦਾਰ ਸਾਹਿਬ ਦੀ ਸਿਫਤ ਕਰਨੀ ਚਾਹੁੰਦਾ ਆ ਕਿ ਇਹਨਾਂ ਨੇ ਪਿੰਡ-ਪਿੰਡ ਸਰਵੇ ਵੀ ਸ਼ੁਰੂ ਕਰਵਾਤਾ ਆ ਕਿ ਕਿਹਦਾ ਕਿਆ ਕਿਆ ਨੁਕਸਾਨ ਹੋਇਆ। ਮੈਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਜਦੋਂ ਗਰੀਬਾਂ ਮਜ਼ਦੂਰਾਂ ਦੇ ਘਰਾਂ 'ਚ ਜਾਣਾ, ਇਹ ਉਹਨਾਂ ਦੀਆਂ ਰਜਾਈਆਂ, ਤਲਾਈਆਂ, ਸਿਰਹਾਣੇ ਵੀ ਲਿਖਣ, ਇਹ ਉਹਨਾਂ ਦੇ ਜਿਹੜੇ ਡਬਲ ਬੈੱਡ ਵਾ, ਕੋਈ ਮੰਜੇ ਆ, ਉਹ ਵੀ ਲਿਖਣ। ਔਰ ਇਹਨਾਂ ਨੇ ਨਾਲ ਨਾਲ ਹਰ ਜਾਤੀ ਧਰਮ ਦਾ ਵੇਰਵਾ ਵੀ ਨਾਲ ਪਾਉਣ। ਔਰ ਮੈਂ ਇੱਕ ਪਿੰਡ ਨੂੰ ਇਹਨਾਂ ਨੇ ਇੱਕ ਇੱਕ ਬੰਦਾ ਡਿਪਿਊਟ ਕੀਤਾ ਤਹਿਸੀਲਦਾਰ ਸਾਹਿਬ ਨੇ। ਹਲੇ ਸਰਕਾਰੀ ਆਦੇਸ਼ ਤਾਂ ਕੋਈ ਨਹੀਂ ਆਇਆ ਇਦਾਂ ਦਾ। ਆ ਗਿਆ?
ਆ ਗਿਆ ਸੀ ਸਰ।
ਆ ਗਿਆ ਸੀ ਜੀ ਸਰ। ਔਰ ਜਿੰਨੀ ਸ਼ਿੱਦਤ ਨਾਲ ਇਹ ਲੱਗੇ ਹੋ ਆ, ਮੈਂ ਤਹਿਸੀਲਦਾਰ ਸਾਹਿਬ ਦੀ ਵੀ ਸਿਫਤ ਕਰਦਾ, ਸ਼ਾਬਾਸ਼ ਹੈ ਬਈ ਤੁਹਾਡੇ, ਜਿਹੜਾ ਹਰ ਘਰ ਦੇ ਵਿੱਚ ਜਾ ਕੇ। ਮੈਂ ਜਿਹੜੀ ਬੇਨਤੀ ਇਹਨਾਂ ਨੂੰ ਕੀਤੀ ਹੈ, ਮੈਨੂੰ ਉਮੀਦ ਹੈ ਜ਼ਰੂਰ ਮੰਨਣਗੇ, ਕਿਉਂਕਿ ਨਹੀਂ ਤਾਂ ਮੈਂ ਆਉਣੇ ਵਾਲੇ ਦਿਨਾਂ ਦੇ ਵਿੱਚ, ਕੱਲ੍ਹ ਮੈਂ ਦਫ਼ਤਰ ਬੈਠਣਾ ਚੰਡੀਗੜ੍ਹ ਸੈਕਟਰੀਏਟ, ਜਾਂਦੇ ਦੇ ਹੀ ਪਰਫਾਰਮਾ ਬਣਾਉਣਾ ਆ, ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਕੱਢ ਦੇਣਾ ਆ ਕਿ ਪਿੰਡ ਦੇ ਵਿੱਚ ਕਿੰਨਾ ਨੁਕਸਾਨ ਹੋਇਆ ਔਰ ਪਿੰਡ ਦੇ ਵਿੱਚ ਰਹਿਣ ਵਾਲੇ ਦਲਿਤਾਂ ਦਾ ਕਿੰਨਾ ਹੋਇਆ। ਅਲੱਗ-ਅਲੱਗ ਰਿਪੋਰਟਾਂ ਅਸੀਂ ਮੰਗ ਕੇ ਇਹਨੂੰ ਚੀਜ਼ ਨੂੰ ਅਸੀਂ ਅੱਗੇ ਵਧਾਵਾਂਗੇ, ਤਾਂ ਜੋ ਜਿਹੜੀ ਸੁੱਖ ਸੁਵਿਧਾ ਆ ਉਹ ਜੋਰਾਵਰਾਂ ਤੱਕ ਹੀ ਸੀਮਤ ਨਾ ਰਹਿ ਜਾਏ, ਹਰ ਉਸ ਗਰੀਬ ਤੱਕ ਪੁੱਜੇ ਜਿਹੜੇ ਉਹਦੇ ਲੋੜਵੰਦ।
ਗੜੀ ਸਾਹਿਬ, ਜਿਹੜੇ ਬਹੁਤ ਸਾਰੇ